ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਕੌਮੀ ਪ੍ਰਧਾਨ ਸ਼੍ਰੀ ਆਸਾ ਸਿੰਘ ਜੀ ਇਹਨਾਂ ਦਾ ਮੈਂ ਬਹੁਤ-ਬਹੁਤ ਡੀਹ ਗਹਿਰਾਈ ਤੋਂ ਧੰਨਵਾਦ ਕਰਦਾ ਔਰ ਸੂਚੀ ਟੀਮ ਦਾ ਸਾਡੇ ਸ਼੍ਰੀ ਸੀਨੀਅਰ ਕਾਉਂਸਲਰ ਸ਼੍ਰੀ ਕੇਤਰਾਵਰਤਾ ਜੀ ਅਤੇ ਸਾਡੀ ਸੂਚੀ ਪੌਨ ਇੰਡੀਆ ਹਿਮਰਾਜ ਦੀ ਡਿਵਿਟੀਮ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜੋ ਇਹਨਾਂ ਨੇ ਮੈਨੂੰ ਆਪਣੇ ਪਰਿਵਾਰ ਦਾ ਮੈਂਬਰ ਬਣਾਇਆ ਸੋ ਆਈ ਵਲ ਟ੍ਰਾਈ ਮਾਈ ਬੈਸਟ ਕਿ ਮੈਂ ਆਪਣੀਆਂ ਬੈਸਟ ਸੇਵਾਵਾਂ ਜਿਹੜੀਆਂ ਨੇ ਔਰ ਉਹ ਇਹਦੇ ਵਾਸਤੇ ਮੈਂ ਦੀ ਸਫਾ ਪਹਿਲਾਂ ਵੀ ਸਮਾਜ ਦੇ ਵਿੱਚ ਮੇਰੀ ਕੋਸ਼ਿਸ਼ ਹਮੇਸ਼ਾ ਰਹੀ ਆ ਕਿ ਕਿਸੇ ਵੀ ਗਰੀਬ ਨੂੰ ਸਾਰਿਆਂ ਨੂੰ ਬਰਾਬਰ ਦਾ ਇਨਸਾਫ ਦਾ ਬਰਾਬਰ ਦਾ ਦਰਜਾ ਸਾਰਿਆਂ ਨੂੰ ਮਿਲਣਾ ਚਾਹੀਦਾ ਔਰ ਕਿਸੇ ਦੇ ਹੱਕਾਂ ਦੀ ਜਿਹੜੀ ਰਾਖੀ ਆ ਉਹਦੇ ਵਾਸਤੇ ਇੱਕ ਲੋਕ ਭਲਾਈ ਸੇਵਾ ਸੁਸਾਇਟੀ ਦਾ ਪ੍ਰੈਜ਼ੀਡੈਂਟ ਹੁੰਦਿਆਂ 10 ਪਹਿਲਾਂ ਵੀ ਜਤਨਸ਼ੀਲ ਰਿਹਾ ਅਕੇ ਤੋਂ ਮੈਂ ਆਸਾ ਸਿੰਘ ਜੀ ਉਹਨਾਂ ਦੀ ਪ੍ਰਧਾਨ ਸਾਹਿਬ ਉਹਨਾਂ ਦੀ ਅਗਵਾਈ ਦੇ ਵਿੱਚ ਆਈ ਵੈਲ ਟ੍ਰਾਈ ਮਾਈ ਬੈਸਟ ਕਿ ਮੈਂ ਵੱਧ ਤੋਂ ਵੱਧ ਹੋਰ ਬੱਧਿਆ ਸਵਾਵਾ ਦੇ ਸਕਾਂ ਮੇਨੂੰ ਇੰਡਸਟਰੀਅਲ ਬੈਂਕ ਦਾ ਜੋ ਪ੍ਰੈਜ਼ੀਡੈਂਟ ਬਣਾਇਆ ਗਿਆ ਉਸ ਇੰਡਸਟਰੀ ਨਾਲ ਸੰਬੰਧਿਤ ਜੋ ਵੀ ਮੁਸ਼ਕਿਲਾਂ ਨੇ ਉਹ ਵੀ ਮੈਂ ਪ੍ਰਧਾਨ ਜੀ ਦੇ ਤੇ ਸਮੂਚੀ ਆਪਣੀ ਜਿਹੜੀ ਬੋਡੀ ਆ ਉਹਦੇ ਅੱਗੇ ਰੱਖਾਂਗਾ ਸੋ ਉਹਨਾਂ ਦਾ ਵੀ ਆਪਾਂ ਦਰਜਾ-ਵਦਰਜਾ ਕਰਕੇ ਆਪਾਂ ਨੂੰ ਪਤਾ ਕਿ ਪੰਜਾਬ ਦੇ ਵਿੱਚੋਂ ਇਹ ਹਸਤੀ ਵੀ ਪ੍ਰਾਇਰ ਕਰਕੇ ਬਾਹਰ ਦੀਆਂ ਸਟੇਟਾਂ ਦੇ ਵਿੱਚ ਜਾ ਰਹੀ ਆ ਸੋ ਜੁਗਾਰ ਦੇ ਲਈ ਇਹ ਵੀ ਸਾਡਾ ਸਾਰਿਆਂ ਦਾ ਬਹੁਤ ਬੜਾ ਇੱਕ ਮੁੱਢਲਾ ਫਰਦ ਬਣਦਾ ਹੈ ਸੋ ਮੈਂ ਉਹਦੇ ਤੇ ਵੀ ਆਈ ਵਾਈ ਵਾਈ ਵੈਸਟ ਕਿ ਇਹ ਸੰਸਥਾ ਪਹਿਲਾਂ ਵੀ ਆਪਾਂ ਨੂੰ ਪਤਾ ਹੈ ਇਹ ਜਾਤ ਤੋਂ ਪਾਤ ਤੋਂ ਧਰਮ ਤੋਂ ਉਪਰ ਉੱਠ ਕੇ ਸਮਾਜਿਕ ਆਰਥਿਕ ਰਾਜਨੀਤਿਕ ਸਾਰੇ ਖੇਤਰਾਂ ਨੂੰ ਉਪਰ ਉੱਠ ਕੇ ਮੁਲਕ ਲਈ ਬੁਲਾਈ ਵਾਸਤੇ ਕੰਮ ਕਰਦੀ ਹੈ ਸੋ ਮੈਂ ਵੀ ਅੱਜ ਇਹਦਾ ਇੱਕ ਮੈਂਬਰ ਬਣ ਕੇ ਬਹੁਤ ਖੁਸ਼ੀ ਦਾ ਮਾਣ ਮਹਿਸੂਸ ਕਰਦਾ ਜਿਹੜੇ ਨਸ਼ੇ ਜੀ ਨੌਜਵਾਨ ਜਾ ਰਹੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੀਦਾ ਹੈ ਉਹਨਾਂ ਨੂੰ ਅਸੀਂ ਵਿਦੇਸ਼ ਹੈ ਕਿ ਉਹ ਵੱਤ ਤੋਂ ਵੱਤ ਸਿੱਖਿਆ ਲੈ ਕੇ ਆਪਣੇ ਦੇਸ਼ ਦੇ ਵਿੱਚ ਵਿਦੇਸ਼ਾਂ ਨੂੰ ਜਾਣ ਦੀ ਬਜਾਏ ਵੀ ਆਪਣੇ ਦੇਸ਼ ਦੇ ਵਿੱਚ ਵੱਤ ਤੋਂ ਵੱਧ ਆਪਣੀ ਕਿਉਂਕਿ ਉਹ ਆਪਣੇ ਮਾਪੇ ਦਾ ਆਪਣੀ ਦੇਸ਼ ਦਾ ਆਪਣੇ ਧਰਮ ਦਾ ਕੌਮ ਦਾ ਸਰਮਾਇਆ ਹੁੰਦੇ ਆ ਸਾਡੇ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਤਾਂ ਉਸ ਨੂੰ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਉਹ ਖੇਡਾਂ ਵਾਲੇ ਪਾਸੇ ਨੂੰ ਪ੍ਰੇਰਿਤ ਹੋ ਕੇ ਉਹ ਇਹਨਾਂ ਮਾੜੀਆਂ ਲਿਆਵਤਾਂ ਤੋਂ ਬਚਣ ਕਿਤੇ ਨਸ਼ੇ ਜਿਹੜੇ ਨੇ ਉਹ ਆਪਾਂ ਨੂੰ ਪਤਾ ਹੀ ਆ ਕੱਲਾ ਇੱਕ ਪਰਿਵਾਰ ਨਹੀਂ ਕਿ ਪਰਿਵਾਰ ਨੂੰ ਹੀ ਨਹੀਂ ਉਹ ਪੂਰੇ ਸਮਾਜ ਨੂੰ ਬਰਬਾਦ ਕਰ ਦਿੰਦੇ ਆ ਉਹ ਸਾਰੇ ਸਮਾਜ ਦੇ ਲਈ ਵੀ ਇਹ ਹਾਨੀਕਾਰਕ ਹੈ ਜੀ ਤੁਹਾਨੂੰ ਜੀ ਇੰਡਸਟਰੀ ਵਿਗਨਾ ਹੋ ਗਿਆ ਕਿ ਨੌਜਵਾਨਾਂ ਨੂੰ ਐਂਟਰਪ੍ਰੈਨਿਉਰਸ਼ਿਪ ਦਾ ਸੁਨੇਹਾ ਦਿੰਦੇ ਹੋਏ ਆਪਣੇ ਰੁਜ਼ਗਾਰ ਕਰਨ ਲਈ ਕੋਈ ਸੁਨੇਹਾ ਦੇਣ। ਨੌਜਵਾਨਾਂ ਨੂੰ ਚਾਹੀਦਾ ਕਿ ਪੇਤਾਮਖੀ ਕੋਰਸ ਜਿਹੜੇ ਨੇ ਉਹਨਾਂ ਨੂੰ ਚੁਣਨਾ। ਭਾਵੇਂ ਆਪਾਂ ਨੂੰ ਪਤਾ ਕਿ ਬਹੁਤ ਸਾਰੇ ਜਾਂ ਸਰਕਾਰਾਂ ਨੇ ਵੀ ਕੁਝ ਅਜਿਹੀ ਕੋਰਸ ਮੁੱਢੇ ਹੋਏ ਨੇ ਜਾਂ ਪੇਤਾਮਖੀ ਕੋਰਸ ਨੇ ਕਿ ਟੈਕਸਟਾਈਲ ਨਾਲ ਸੰਬੰਧਤ ਓਏ ਹੋਰ ਜੋ ਇਲੈਕਟ੍ਰੀਸ਼ੀਅਨ ਨਾਲ ਸੰਬੰਧਤ ਹੈ ਮਕੈਨੀਕਲ ਨਾਲ ਸੰਬੰਧਤ ਹੈ ਜਿਹੜੇ ਕਿਤਾਬੀ ਕੋਰਸ ਲੈਨੇ ਆਪਣਾ ਕੇ ਜਿਹੜੇ ਨੌਜਵਾਨਾ ਉਹ ਇੰਡਸਟਰੀ ਦੇ ਵਿੱਚ ਬਹੁਤ ਜ਼ਰੂਰਤ ਆ ਬਟ ਉਹ ਸਕਿਲਡ ਜਿਹੜੇ ਸੁਪਰਵਾਈਜ਼ਰ ਜਾਂ ਸਕਿਲਡ ਮੈਨੇਜਰ ਨੇ ਉਹਨਾਂ ਦੀ ਜ਼ਰੂਰਤ ਹੈ ਜਿਨ੍ਹਾਂ ਨੂੰ ਜਿਨ੍ਹਾਂ ਦੀ ਕੁਆਲਿਫਿਕੇਸ਼ਨ ਉਸ ਤਰ੍ਹਾਂ ਦੀ ਹੁੰਦੀ ਹੈ ਸੋ ਨੌਜਵਾਨਾਂ ਨੂੰ ਹੀ ਆ ਕਿ ਆਪਣੇ ਕਿਤਾਬੀ ਕੋਰਸਾਂ ਦੇ ਨਾਲ ਕੋਰਸ ਠੀਕ ਹੈ ਜਾਨੀ ਗੱਲ ਨੂੰ ਸਮਰਾਈਜ਼ ਕਰਦੇ ਹੋਏ ਮੁੱਖ ਬਰਾਲੇ ਵੀ ਲੈਣਗੇ ਤੁਹਾਡੇ ਇਸ ਸੰਸਥਾ ਦੇ ਵਿੱਚ ਸੇਵਾ ਇਸ ਸੰਸਥਾ ਦੇ ਵਿੱਚ ਜੋ ਵੀ ਸੰਸਥਾ ਜੋ ਵੀ ਮੇਰੇ ਪ੍ਰਧਾਨ ਸਾਹਿਬ ਜੂਰੀ ਮੇਰੀ ਬੋਡੀ ਮੇਰੀ ਲਗਾਏਗੀ ਮੇਰੀ ਕਿ ਕਿ ਲਗਾਏਗੀ ਨੌਂ ਦਿਨ ਤੇ ਹਰ ਤਿੱਕੇ ਦੇ ਨਾਲ ਪਵੰਦਰਵਾ ਨਾ ਔਰ ਆਈ ਬਾ ਟ੍ਰਾਈ ਬਾਸਟ ਕੇ ਬਾਅਦ ਬੰਦ ਤੋਂ ਬਾਅਦ ਜਿਹੜੇ ਹੋਰ ਵੀ ਨੌਜਵਾਨ ਨੇ ਮੈਂ ਪਹਿਲਾਂ ਵੀ ਉਤਾਰ ਲਿਆ ਮੈਂ ਕਾਫੀ ਨੌਜਵਾਨਾਂ ਨੂੰ ਇੰਡਸਟਰੀ ਦੇ ਵਿੱਚ ਤੌਰ سپورਟ ਇੰਡਸਟਰੀ ਦਾ ਜਨਰਲ ਮੈਨੇਜਰ ਔਰ ਜੂਨਟ ਹੈਡ ਹੁੰਦੇ ਹੋਏ ਦਾ ਆਪਣੇ ਪੰਜਾਬੀ ਪਹਿਲਾਂ ਵੀ ਬਹੁਤ ਸਾਰੇ ਮੁੰਡਿਆਂ ਨੂੰ ਅਭੀ ਅਸੀਂ ਆਪੜਾ ਨੂੰ ਤੇ ਜੋਬ ਦੇ ਰੁਵਾ ਚੁੱਕੇ ਹਾਂ ਹੋਰ ਵੀ ਜਿੱਥੇ-ਜਿੱਥੇ ਕਿਤੇ ਮੇਰੇ ਲੋਨ ਜਿਹੜੇ ਟੈਕਸਟਾਈਲ ਨੇ ਸਭ ਪਹਿਲਾਂ ਜਿਹੜੇ ਟੈਕਸਟਾਈਲ ਦੀ ਕਮੇਟੀ ਆ ਉਹਦਾ ਵੀ ਮੈਂ ਆਲਰੇਡੀ ਮੈਂਬਰ ਆ ਸੋ ਆਈ ਵਲ ਟ੍ਰਾਈ ਬਾਇਸਟ ਕੇ ਨਾਲ ਨੂੰ ਮਤਵਤਵਿਕ ਵਿਕਾਸ ਨੂੰ ਕਰਵਾਉਣ ਦੀ ਕੋਸ਼ਿਸ਼ ਕਰਾਂ ਔਰ ਪ੍ਰੇਤ ਕਰਾਂ ਕਿ ਉਹ ਆਪਣੇ ਇੱਥੇ ਹੀ ਰਹਿ ਕੇ ਆਪਣੇ ਸਮਾਜ ਦੀ ਤੇ ਆਪਣੇ ਦੇਸ਼ ਦੀ ਸਹੀ ਹੋਰ ਸਮਾਜਿਕ ਕਪੜਾ ਇੱਕ ਵੱਡਾ ਨਾਂ ਹੈ ਇਸ ਸੰਸਥਾ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਸੰਸਥਾਵਾਂ ਦੇ ਵਿੱਚ ਤੁਸੀਂ ਸੇਵਾ ਕਰਦੇ ਹੋ ਜਾਂ ਸਮਾਜ ਸੇਵਾ ਕਰਦੇ ਹੋ ਸਰ ਇਸ ਤੋਂ ਪਹਿਲਾਂ ਗੁਰਦਾਨ ਕਮਿਸ਼ਨ ਸੇਵਾ ਸੁਸਾਇਟੀ ਲੋਕਪਾਲਿਕਾ ਸੇਵਾ ਸੁਸਾਇਟੀ ਜਿਹੜੀ ਆ ਮੈਂ ਦਾਸ ਉਹਦਾ ਪ੍ਰੈਜ਼ੀਡੈਂਟ ਆ ਜਿਹਦੇ ਵਿੱਚ ਅਸੀਂ 3100 ਸ਼੍ਰੀ ਕੇਤਰਾ ਮਰਤਨ ਜੀ ਨੂੰ ਇਸ ਸਹਿਯੋਗ ਦੇ ਨਾਲ ਅਸੀਂ ਸਾਰਿਆਂ ਨੇ 3100 ਬੂਟਾ ਉਹਦੇ ਵਿੱਚ ਵਧਾਇਆ ਜਿਹੜਾ ਹੁਣ ਉਹਦੇ ਵਿੱਚੋਂ ਪ੍ਰੋਪਰਸੀਮੇਟ ਜਿਹੜਾ 22300 ਬੂਟਾ ਆ ਉਹ ਦਰੱਖਤ ਵੀ ਬਣ ਰਿਹਾ ਇਹਦੇ ਵਿੱਚ ਸਟੱਡੀ ਸੀਰੀਜ਼ ਤੋਂ ਕਾਤਪੁਰੀ ਨੂੰ ਸਾਡੀਆਂ ਬਹੁਤ ਮਨਾਮ ਲੈਣ ਲੱਗਾ ਤੇ ਲਿਸਟ ਬੰਡ ਰਫੀ ਹੋ ਜਾਗੀ ਤੇ ਸਾਡੇ ਇਹ ਸਾਰੇ ਕਮੇਟੀ ਬਣਾ ਕੇ ਅਸੀਂ ਤਾਂ ਵੀ ਫੇਕ ਭਰ ਨਹੀਂ ਕਰਦੇ ਕਿ ਅੱਜ ਬੂਟੇ ਲਗਾਣੇ ਜਿੰਨੇ ਜ਼ਰੂਰੀ ਆ ਉਹਨਾਂ ਉਹਨਾਂ ਨੂੰ ਪਾੜਨਾ ਤੇ ਸੁਧਾਰਨਾ ਵੀ ਜ਼ਰੂਰੀ ਆ ਸੋ ਉਹਦੇ ਨਾਲ ਵੀ ਠੀਕ ਕਿ ਇਹ ਜੋ ਸੀਜ ਮੀਟਿੰਗ ਦਾ ਧਰਨ ਕੀਤਾ ਗਿਆ ਸਾਡੇ ਦੋਹਾਂ ਦੇ ਸਰਕਾਰ ਦੇ ਕੁਲਵਿੰਦਰ ਸਿੰਘ ਜੀ ਜੋ ਜੋ ਗੱਤੀ ਪਹਿਲਾਂ ਹੀ ਪੈਰ ਹੋ ਚੁੱਕੇ ਆ ਤੇ ਇਹਨਾਂ ਨੂੰ ਅੱਜ ਇਹਨਾਂ ਦੀਆਂ ਸਵਾਵਾ ਜਿਹੜੀਆਂ ਬਹੁਤ ਥੋੜਾ ਨੂੰ ਮਿਲੀਆਂ ਨਵਾਂ ਸ਼ਹਿਰ ਬੰਗਾ ਪੂਰੇ ਪੰਜਾਬ ਦੇ ਵਿੱਚ ਇਹ ਆਪਣੀਆਂ ਸਮਾਜ ਗਤੀ ਸਵਾਵਾ ਨੂੰ ਵਹਾ ਰਹੇ ਨੇ ਇਹਨਾਂ ਨੂੰ ਮੁੱਖ ਰੱਖਦੇ ਹੋਏ ਸਾਡੇ ਨੇਸ਼ਨ ਚੇਅਰਮੈਨ ਜੀਤਰਾਮ ਰਤਨ ਜੀ ਵੱਲੋਂ ਇਹਨਾਂ ਨੂੰ ਆਹ ਸਾਲ ਇੰਡੀਆ ਹਮਰੇ ਸਪੌਂਸਰ ਦੇ ਨਾਲ ਅੱਜ ਜੋੜਿਆ ਗਿਆ ਇਹਨਾਂ ਨੂੰ ਪੰਜਾਬ ਦਾ ਇੰਡਸਟਰੀ ਵਿੰਗ ਦਾ ਚੇਅਰਮੈਨ ਅਸੀਂ ਨਿਯੁਕਤ ਕੀਤਾ ਆ ਤੇ ਇਹਨਾਂ ਨਾਲ ਹੀ ਵਿਕਟਾ ਕੁਲਵਿੰਦਰ ਸਿੰਘ ਜਿਹੜੇ ਯੂਐਸ ਦੇ ਚੇਅਰਮੈਨ ਪੰਜਾਬ ਨਿਯੁਕਤ ਕੀਤਾ ਸੀ ਉਹਨਾਂ ਦੇ ਨਾਲ ਹੀ ਮੈਡਮ ਸਰਬਜੀਤ ਕੌਰ ਲਾਹਰਾ ਤੋਂ ਜਿਨ੍ਹਾਂ ਨੂੰ ਐਸਸੀ ਵਿੰਗ ਦਾ ਪੰਜਾਬ ਦਾ ਨੈਲਾ ਵਿੰਗ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਸਾਡੇ ਕੌਮੀ ਪ੍ਰਧਾਨ ਮੈਡਮ ਬਲਜੀਤਪੁਰ ਮਾਨ ਵੱਲੋਂ ਅਤੇ ਗਿਲਵਿੰਦਰ ਸਿੰਘ ਜੀ ਛਰਾਟਾ ਜੀ ਵੱਲੋਂ ਕਾਫੀ ਮੀਟਿੰਗ ਦੇ ਵਿੱਚ ਸਾਨੂੰ ਸੁਣਨ ਨੂੰ ਮਿਲਿਆ ਕਿ ਬਹੁਤ ਬੜੀਆ ਇਹਨਾਂ ਨੇ ਸਲਾਂਗਾ ਜੋ ਕੰਮ ਕੀਤੇ ਆ ਬੰਨਾਂ ਨੂੰ ਵਧਾਈ ਦਿਨਾਇ ਆਪਣੀ ਆਲ ਇੰਡੀਆ ਹੰਬਰਟੀ ਸਮੁੱਚੀ ਟੀਮ ਵੱਲੋਂ ਅਤੇ ਸਾਰੇ ਹੀ ਇਹਨਾਂ ਦੇ ਮੁੱਖ ਮਹਿਮਾਨਾਂ ਦਾ ਜਿਹੜੇ ਰਿਟਾਇਰ ਆਫਸਰ ਸਹਿਬਾਨ ਜੀ ਇੰਡੀਆ ਜੋ ਡਿਵੀਜ਼ਨ ਦੇ ਵਿੱਚ ਇਹਨਾਂ ਨੇ ਭਾਗ ਲਿਆ ਤੜੀ ਮੀਟਿੰਗ ਵਿੱਚ ਚਾਰ ਚੰਦ ਲਾਏ ਆ ਉਹਨਾਂ ਦਾ ਸਮੁੱਚੀ ਟੀਮ ਦਾ तहे ਦਿਲੋਂ ਧੰਨਵਾਦ ਕਰਦਾ ਆ ਅਤੇ ਆਸ ਕਰਦੇ ਆ ਅਸੀਂ ਅਜਿੰਦਰ ਸਿੰਘ ਭਰਾਟਾ ਜੀ ਤੋਂ ਕੀ ਆਲ ਇੰਡੀਆ ਹਮਵੈਡਰਸ ਕਾਉਂਸਲ ਦੀ ਜਿਹੜੀ ਗਤੀਵਿਧੀਆਂ ਨੇ ਉਹਨਾਂ ਵਿੱਚ ਵੱਧ ਚੜ੍ਹ ਕੇ ਜਿਹੜਾ ਕਿ ਸਮਾਜ ਦੇ ਵਿੱਚ ਪਹਿਲਾਂ ਹੀ ਯੋਗਦਾਨ ਪਾ ਰਹੇ ਨੇ ਉਹ ਆਲ ਇੰਡੀਆ ਹਮਵੈਡਰਸ ਦੀ ਆਵਾਜ਼ ਕਰ ਕਰ ਬਲੰਦ ਕਰਨਗੇ ਬੈਗ ਜੀ ਦਾ ਖਾਸ ਤੌਰ 'ਤੇ